Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਜ਼, ਮਾਰਨਿੰਗ ਮੈਂ ਜਲਦੀ ਉੱਠੀ ਸੀਗੀ ਤੇ ਮਾਰਨਿੰਗ ਦਾ ਨਾਸ਼ਤਾ ਬਣਾਇਆ, ਚਾਹ ਬਣਾਈ ਤੇ ਨਾਲ ਪਰੌਂਠੇ ਬਣਾਏ ਸੀਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਹੁਣ ਟਾਈਮ ਤਕਰੀਬਨ ਹੈਗਾ ਆ ਜੀ 11-12 ਵਜੇ ਦਾ ਟਾਈਮ ਹੈ। ਦੁਪਹਿਰ ਦਾ ਖਾਣਾ ਮਤਲਬ ਕਿ ਬਣਾ ਰਹੀ ਹਾਂ, ਦੇਖ ਸਕਦੇ ਹੋ ਸਬਜ਼ੀ ਬਣ ਰਹੀ ਹੈ। ਆਟਾ ਗੁੰਨਣਾ, ਹਜੇ ਰੋਟੀ ਪਕਾਣੀ ਹੈ। ਬਰਤਨ ਥੋੜੇ ਜਿਹੇ ਹੈਗੇ ਵਾਸ਼ ਕਰਨੇ ਆ। ਸੋ ਗਾਇਸ, ਦੇਖ ਸਕਦੇ ਹੋ ਸਬਜ਼ੀ ਦੇ ਉੱਪਰ ਕੁਝ ਟਾਈਮ ਮੈਂ ਪਲੇਟ ਦੂੰਗੀ। ਉਸ ਤੋਂ ਬਾਅਦ ਇਹਦੇ ਵਿੱਚ ਮਸਾਲਾ ਪਾਉਂਗੀ। ਓਨਾ ਟਾਈਮ ਇਹ ਵਾਲੇ ਬਰਤਨ ਸਾਰੇ ਸਾਫ਼ ਕਰਦੀ ਹਾਂ। ਸੋ ਹੇ ਗਾਇਜ਼, ਸਬਜ਼ੀ ਬਣ ਚੁੱਕੀ ਹੈ, ਦੇਖ ਸਕਦੇ ਹੋ ਵਿੱਚ ਮੈਂ ਮਸਾਲਾ ਵੀ ਪਾ ਲਿਆ ਸੀਗਾ ਤੇ ਸਬਜ਼ੀ ਹੋ ਗਈ ਆਪਣੀ ਬਣ ਕੇ ਰੈਡੀ। ਇਸ ਦੇ ਉੱਪਰ ਮੈਂ ਪਲੇਟ ਦੇ ਦੂੰਗੀ। ਓਨਾ ਟਾਈਮ ਆਟਾ ਗੁੰਨ ਕੇ ਰੋਟੀ ਪਕਾਉਂਦੀ ਹਾਂ। ਸੋ ਹੇ ਗਾਇਜ਼, ਦੇਖ ਸਕਦੇ ਹੋ ਅਸੀਂ ਦੋ ਜਾਣੇ ਹੈਗੇ ਆ, ਤਾਂ ਮੈਂ ਇਸ ਕਰਕੇ ਆਪਣਾ ਇਹਦੇ ਵਿੱਚ ਆਟਾ ਗੁੰਨ ਰਹੀ ਹਾਂ ਪਲੇਟ ਵਿੱਚ ਤੇ ਇੱਧਰ ਸਬਜ਼ੀ ਬਣ ਗਈ ਸੀ, ਪੰਖੇ ਦੇ ਨੀਚੇ ਰੱਖੀ ਹੋਈ ਹੈ। ਸੋ ਹੇ ਗਾਇਜ਼, ਦੇਖ ਸਕਦੇ ਹੋ ਆਟਾ ਗੁੰਨ ਲਿਆ, ਇੰਨਾ ਕੋਈ ਬਹੁਤ ਹੈ ਆਟਾ ਬਸ। ਹੁਣ ਆਪਾਂ ਬਣਾਉਂਦੇ ਹਾਂ ਰੋਟੀ।
ਬੰਦ।
ਫਲੈਸ਼ ਔਨ ਕਰੋ।
ਚੱਲ ਪਿਆ। ਨੱਪਣਾ ਇਹਦੇ ਤੇ ਨਹੀਂ ਯਾਰ, ਇਹਨੂੰ ਨੱਪ ਕੇ ਨਾ ਇਹਨਾਂ ਨੂੰ।
ਸੋ ਹੇ ਗਾਇਜ਼, ਦੇਖ ਸਕਦੇ ਹੋ ਤੁਸੀਂ ਹੁਣ ਆਟਾ ਗੁੰਨ ਲਿਆ ਸੀਗਾ, ਦੇਖ ਸਕਦੇ ਹੋ। ਹੁਣ ਬਣਾਉਂਦੇ ਆ ਰੋਟੀ, ਪਰਾਂਠੇ ਬਣਾਉਣੇ ਆ।
ਰੋਟੀ ਏਦਾਂ ਦੀ ਬਣੀ ਹੈ, ਦੇਖ ਸਕਦੇ ਹੋ। ਆ ਮੇਰੀ ਪਹਿਲੀ ਰੋਟੀ ਥੋੜੀ ਜਿਹੀ ਨਾ ਸੜ ਗਈ ਹੈ, ਬਾਕੀ ਕੋਈ ਗੱਲ ਨਹੀਂ, ਮਹਿਕਪ੍ਰੀਤ ਕੌਰ ਤੂੰ ਹਾਰੇਗੀ ਨਹੀਂ, ਜੀਤ ਜਾਏਗੀ। ਉਸ ਤੋਂ ਬਾਅਦ ਆਪਾਂ
ਇੱਥੇ ਚੋਪੜ ਦਿੱਤੀ ਕਰੋ, ਹੁਣ ਚੋਪੜ ਦਿਓ।
ਸੋ ਗਾਇਜ਼, ਦੇਖ ਸਕਦੇ ਹੋ ਤੁਸੀਂ, ਪਰੌਂਠੀਆਂ ਇਸ ਤਰ੍ਹਾਂ ਪਕਾਉਂਗੀ। ਥੋੜੀ ਨਾ ਪਹਿਲੀ ਸੜ ਗਈ ਮੇਰੇ, ਸਵੇਰ ਵੀ ਨਾਸ਼ਤੇ ਤੇ ਸੜ ਗਈ ਸੀ ਨਾ, ਤਾਂ ਹੌਲੀ ਹੌਲੀ ਕਰਕੇ ਆਊਗੀ ਸਹੀ ਤਰ੍ਹਾਂ ਪਕਾਣੀ। ਆਂਦੀਆਂ ਨਹੀਂ ਨਾ ਰੋਟੀਆਂ ਪਕਾ, ਕੁਛ ਨਹੀਂ ਬਣਾਉਣਾ ਆਂਦਾ। ਰਾਈਸ ਵੀ ਮੈਂ ਆਪਣਾ ਚੌਲ ਬਣਾਏ ਸੀਗੇ, ਉਹ ਚੌਲ ਵਿਖਾਏ ਨਹੀਂਗੇ ਤੁਹਾਨੂੰ, ਫੇਰ ਜਦੋਂ ਬਣਾਏ ਨੈਕਸਟ ਵਾਰ ਵਿਖਾਉਂਗੀ। ਉਹ ਵੀ ਮੈਂ ਪਹਿਲਾਂ YouTube ਤੋਂ ਵੇਖੇ ਕਿਵੇਂ ਬਣਦਾ ਏ। ਜਿਹੜੇ ਹੁੰਦੇ ਨਾ ਫਿੱਕੇ ਜਿਹੇ ਹੁੰਦੇ ਆ, ਉਹ ਤਾਂ ਮੈਨੂੰ ਬਣਾਉਣੇ ਨਹੀਂ ਆਏ। ਫਿਰ ਮੈਂ ਤੜਕੇ ਵਾਲੇ ਸਰਚ ਕੀਤੇ, ਤੜਕਾ ਲਾਇਆ ਸਿੱਧਾ, ਵਿੱਚ ਚੌਲ ਪਾਏ, ਪਾਣੀ ਪਾਇਆ, ਬੜੇ ਟੇਸਟੀ ਬਣੇ ਸੀ ਅੱਜ ਨਾ। ਉਸ ਤੋਂ ਬਾਅਦ ਦੇਖ ਸਕਦੇ ਹੋ। ਹਾਂਜੀ, ਆਪਾਂ ਸਾਰੀਆਂ ਰੋਟੀਆਂ ਪਕਾ ਕੇ ਮਿਲਦੇ ਹਾਂ ਤੁਹਾਨੂੰ, ਵਲੌਗ ਨਾਲ ਲਾਸਟ ਤੱਕ ਬਣੇ ਰਹੋ। ਇਸ ਰੋਟੀਆਂ ਬਣ ਚੁੱਕੀਆਂ, ਤੁਸੀਂ ਦੇਖ ਸਕਦੇ ਹੋ। ਆਪਣਾ ਨਹੀਂ ਮੱਚੀਆਂ, ਬਸ ਥੋੜੀਆਂ ਥੋੜੀਆਂ ਸਹੀ ਬਣਾਉਣੀਆਂ ਆ ਗਈਆਂ ਮੈਨੂੰ। ਆਡੀਅੰਸ ਦੇਖ ਸਕਦੇ ਹੋ, ਖਾਣਾ ਬਣ ਗਿਆ, ਸਬਜ਼ੀ ਗਰਮ ਹੋ ਰਹੀ, ਲੈ ਕੇ ਆਵਾਂ? ਹੋ ਗਈ ਹੋਏਗੀ।
ਲੈ ਆ।
ਸੋ ਹੇ ਗਾਇਜ਼, ਖਾਣਾ ਮੈਂ ਲੈ ਆਂਦਾ, ਸਬਜ਼ੀ ਵੀ ਗਰਮ ਹੋ ਗਈ ਹੈ, ਹੁਣ ਆਪਾਂ ਖਾਂਦੇ ਹਾਂ ਖਾਣਾ ਤੇ ਬਾਕੀ ਮਿਲਦੇ ਹਾਂ ਤੁਹਾਨੂੰ ਖਾਣਾ ਖਾ ਕੇ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਉਸ ਤੋਂ ਬਾਅਦ ਆਪਾਂ ਰੈਡੀ ਹੋਣਾ ਵੀਡੀਓਜ਼ ਬਣਾਉਣ ਲਈ, ਸ਼ਾਰਟ ਵੀਡੀਓ ਵਗੈਰਾ, ਤਾਂ ਜਲਦੀ ਜਲਦੀ ਆਪਾਂ ਪਹਿਲਾਂ ਖਾਣਾ ਖਾ ਲੈਂਦੇ ਹਾਂ। ਸਵੇਰ ਦਾ ਜਿਵੇਂ ਨਾਸ਼ਤਾ ਬਣਾਇਆ, ਸਵੇਰ ਟਾਈਮ ਮੈਂ ਨਾ ਆਪਣਾ ਵਲੌਗ ਨਹੀਂ ਸਟਾਰਟ ਕੀਤਾ ਸਵੇਰ, ਤਾਂ ਹੁਣ ਆਪਣਾ ਵਲੌਗ ਕੀਤਾ ਸਟਾਰਟ, ਖਾਣਾ ਬਣਾਉਣ ਲੱਗੇ ਹਾਂ। ਤਾਂ ਮਿਲਦੇ ਹਾਂ ਤੁਹਾਨੂੰ ਖਾਣਾ ਖਾ ਕੇ। ਸੋ ਹੇ ਗਾਇਜ਼, ਖਾਣਾ ਅਸੀਂ ਖਾ ਚੁੱਕੇ ਹਾਂ। Then ਦੇਖ ਸਕਦੇ ਹੋ, ਹੁਣ ਬਰਤਨ ਵਗੈਰਾ ਸਾਫ਼ ਕਰਨੇ ਆ, ਥੋੜੇ ਜਿਹੇ ਹੈਗੇ ਆ ਬਰਤਨ, ਮੈਂ ਸਾਫ਼ ਕਰਦੀ ਹਾਂ। ਉਸ ਤੋਂ ਬਾਅਦ ਆਪਾਂ ਫਰੈਸ਼ ਹੁੰਦੇ ਆ ਤੇ ਵੀਡੀਓਜ਼ ਵਗੈਰਾ ਬਣਾਉਂਦੇ ਆ। ਸੋ ਗਾਇਜ਼, ਇੱਥੇ ਮੈਂ ਬਰਤਨ ਸਾਫ਼ ਕਰੂੰਗੀ, ਤੁਸੀਂ ਦੇਖ ਸਕਦੇ ਹੋ।
ਸੋ ਹੇ ਗਾਇਜ਼, ਸ਼ਾਮ ਦਾ ਟਾਈਮ ਹੈ। ਇੱਧਰ ਮੈਂ ਬਣਾ ਰਹੀ ਹਾਂ ਜੀ ਆਪਣਾ ਪਾਸਤਾ ਮੈਕਰੋਨੀ ਮਿਕਸ। ਦੇਖ ਸਕਦੇ ਹੋ ਤੇਲ ਕਾਫੀ ਗਰਮ ਹੋ ਗਿਆ। ਤਾਂ ਸ਼ਾਮ ਦਾ ਟਾਈਮ ਹੈ, ਹਾਲੇ ਆਪਣਾ ਫਰੈਸ਼ ਹੋਣਾ ਨਾ ਹੋਣਾ। ਮੈਂ ਸੋ ਗਈ ਸੀ ਇਸ ਕਰਕੇ ਹੁਣ ਉੱਠੀ ਹਾਂ। ਉੱਠਣ ਸਾਰ ਪਹਿਲਾਂ ਰੋਟੀ ਬਣਾਈ ਤੇ ਹੁਣ ਆਪਣਾ ਬਣਾ ਰਹੇ ਹਾਂ। ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੇਲ ਗਰਮ ਕੀਤਾ, ਜ਼ੀਰਾ ਪਾਇਆ ਵਿੱਚ। ਸੋ ਹੇ ਗਾਇਜ਼, ਦੇਖ ਸਕਦੇ ਹੋ ਤੁਸੀਂ ਪਿਆਜ਼ ਅੱਛੀ ਤਰ੍ਹਾਂ ਮੈਂ ਵਾਸ਼ ਕਰਕੇ ਉਸ ਤੋਂ ਬਾਅਦ ਇਸ ਨੂੰ ਮੈਂ ਵਿੱਚ ਪਾਉਂਗੀ। ਅੱਛੀ ਤਰ੍ਹਾਂ ਇਸ ਨੂੰ ਪਕਾ ਕੇ ਉਸ ਤੋਂ ਬਾਅਦ ਇਸ ਦੇ ਵਿੱਚ ਮੈਂ ਮਸਾਲਾ ਪਾਉਂਗੀ। Then ਉਬਾਲ ਕੇ ਆਪਣਾ ਦੇਖ ਸਕਦੇ ਹੋ ਪਾਸਤਾ ਤੇ ਆਪਣਾ ਮੈਕਰੋਨੀ ਨੂੰ ਉਬਾਲ ਕੇ ਠੰਡੇ ਪਾਣੀ ਨਾਲ ਵਾਸ਼ ਕਰਕੇ ਇਸ ਤਰ੍ਹਾਂ ਪਲੇਟ 'ਚ ਇਸ ਨੂੰ ਨਿਕਾਲ ਲਿਆ ਹੈ, ਦੇਖ ਸਕਦੇ ਹੋ। ਹਜੇ ਮੇਕਅਪ ਕਰ। ਸੋ ਗਾਇਜ਼, ਹਜੇ ਮੈਂ ਆਪਣਾ ਮੇਕਅਪ ਵੀ ਕਰਨਾ ਕੀਤਾ ਨਹੀਂ ਹੈਗਾ ਕਿਉਂਕਿ ਮੈਂ ਸੋ ਗਈ ਸੀ। ਹਜੇ ਤੱਕ ਆਪਣਾ ਫਰੈਸ਼ ਹੋਣਾ, ਉਸ ਤੋਂ ਬਾਅਦ ਤਿਆਰ ਹੋਊਂਗੀ। Then ਖਾਣਾ ਖਾ ਕੇ ਉਸ ਤੋਂ ਬਾਅਦ ਵਾਕ ਅਸੀਂ ਕਰਾਂਗੇ, ਬਾਹਰ ਜਾਵਾਂਗੇ। ਜਾਵਾਂਗੇ ਨਾ?
ਹੂੰ।
ਪੱਕਾ? ਓਕੇ। ਸੋ ਗਾਇਜ਼, ਦੇਖ ਸਕਦੇ ਹੋ ਤੁਸੀਂ, ਵੈਸੇ ਇਹ ਵਾਲਾ ਤੇਲ ਬਹੁਤ ਵਧੀਆ, ਬਹੁਤ ਵਧੀਆ। ਸਬਜ਼ੀ ਵੀ ਵਧੀਆ ਬਣੀ ਸੀ, ਚੌਲ ਵੀ ਵਧੀਆ ਬਣੇ ਸੀਗੇ।
ਕਰੋ ਕੋਲੂ ਤੋਂ ਕਢਵਾ ਕੇ ਲਿਆਂਦਾ ਨਾ ਕਰੋ।
ਹਾਂ, ਇਹ ਤੇਲ ਵਧੀਆ, ਗਰਮ ਹੋਈ ਪਈ ਕੜਾਈ ਕਦੋਂ ਦੀ।
ਤੈਨੂੰ ਕਿਹਾ ਦੂਜਾ ਲੈ ਲਾ।
ਸੋ ਹੇ ਗਾਇਜ਼, ਉਹਨਾਂ ਟਾਈਮ ਪਿਆਜ਼ ਪੱਕਦੇ ਆ ਤਾਂ ਇੱਧਰ ਮਸਾਲਾ ਪਾਵਾਂਗੀ। ਦੇਖ ਸਕਦੇ ਹੋ ਤੁਸੀਂ ਥੋੜਾ ਜਿਹਾ। ਮੰਮੀ ਨੇ ਸਿਖਾਇਆ ਸੀ ਇਹ ਤਾਂ। ਠੀਕ ਹੈ ਇੰਨਾ।
ਚਾਰੇ ਚੀਜ਼ਾਂ ਪਾਣੀਆਂ ਨੇ।
ਹਾਂ, ਇੱਥੇ ਮਸਾਲਾ ਆਪਾਂ ਕੱਢ ਲਿਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਲੂ ਵਿੱਚ ਨਹੀਂ ਪਾਏ। ਵੈਸੇ ਮੈਂ ਪਹਿਲਾਂ ਬੜੇ ਆਲੂ ਖਾਂਦੀ, ਹੁਣ ਮੈਨੂੰ ਆਲੂ ਖਾਣਾ ਪਸੰਦ ਨਹੀਂ ਹੈਗਾ ਗਾ।
ਬਾਹਰ ਆ ਗਿਆ ਸੀ।
ਸਮਾਨ ਹੈਗਾ ਹਜੇ ਮਾਰਕੀਟ 'ਚੋਂ ਨਹੀਂ ਲਿਆਂਦਾ ਗਾ, ਜਿਵੇਂ ਵਿੱਚ ਸੈਲਡ ਵਗੈਰਾ ਹੋਰ ਕੁਝ ਪਾਉਣਾ, ਜਿਵੇਂ ਮਿਰਚਾਂ ਹਨਾ, ਉਹ ਸਭ ਕੁਝ ਉਹ ਹਜੇ ਸਮਾਨ ਅਸੀਂ ਲਿਆਉਣਾ ਹੈ। ਇੱਕ ਵਾਰੀ ਜਿੰਨਾ ਕੁ ਹੈਗਾ ਸੀ ਅਸੀਂ ਬਣਾ ਰਹੇ ਹਾਂ।
ਦੇਖ ਸਕਦੇ ਹੋ, ਥੋੜੀ ਜਿਹੀ ਮੈਂ ਵਿੱਚ ਹਲਦੀ ਪਾਈ ਸੀ ਤਾਂ ਕਿ ਵਧੀਆ ਰੰਗ ਆ ਜਾਏ। ਮੈਕਰੋਨੀ ਪਾਸਤਾ ਮਿਕਸ ਸੀਗਾ। ਹਾਂਜੀ ਗਾਇਜ਼, ਬਣ ਕੇ ਆਪਣਾ ਹੋ ਚੁੱਕਿਆ ਰੈਡੀ। ਕੁਝ ਟਾਈਮ ਮੈਂ ਇਸ ਦੇ ਉੱਪਰ ਪਲੇਟ ਦੂੰਗੀ ਤੇ ਉਸ ਤੋਂ ਬਾਅਦ ਮੈਂ ਆਪਣਾ ਫਰੈਸ਼ ਹੋ ਜਾਂ ਤੇ ਉਸ ਤੋਂ ਬਾਅਦ ਖਾਂਦੇ ਹਾਂ ਆਪਾਂ ਖਾਣਾ। ਮਿਲਦੇ ਹਾਂ ਤੁਹਾਨੂੰ ਖਾਣਾ ਖਾਣ ਸਮੇਂ ਤੇ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਸੋ ਹੇ ਗਾਇਜ਼, ਫਾਈਨਲੀ ਮੈਂ ਫਰੈਸ਼ ਹੋ ਕੇ ਆ ਗਈ ਸੀ। ਹੁਣ ਆਪਾਂ ਖਾਂਦੇ ਹਾਂ ਖਾਣਾ। ਉਸ ਤੋਂ ਬਾਅਦ ਖਾਣਾ ਖੁਣਾ ਖਾਣ ਤੋਂ ਬਾਅਦ ਹੁਣ ਮੇਕਅਪ ਤਾਂ ਸੁਬਹ ਹੀ ਕਰੂੰਗੀ। ਸੁਬਹ ਉੱਠ ਕੇ ਮੈਂ ਆਪਣਾ ਵਲੌਗ ਅੱਗੇ ਸਟਾਰਟ ਕਰੂੰਗੀ, ਕੰਟੀਨਿਊ ਰਹੂੰਗੀ। ਬਾਕੀ ਆਪਣਾ ਵਲੌਗ ਦੇ ਨਾਲ ਤੁਸੀਂ ਮਾਰਨਿੰਗ ਤੱਕ ਬਣੇ ਰਹੋ, ਕਿਉਂਕਿ ਹੋ ਸਕਦਾ ਮਾਰਨਿੰਗ ਦਾ ਵੀ ਮੈਂ ਵਿੱਚ ਐਡਿਟ ਕਰਦਾ ਹਨਾ, ਤਾਂ ਮਾਰਨਿੰਗ ਦਾ ਵੀ ਰੂਟੀਨ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਬਾਕੀ ਹੁਣ ਖਾਣਾ ਖਾ ਕੇ ਉਸ ਤੋਂ ਬਾਅਦ ਅਸੀਂ ਜਾਂਦੇ ਹਾਂ ਉੱਪਰ, ਉੱਪਰ ਦਾ ਵਿਊ ਦੇਖਦੇ ਹਾਂ, ਤੁਹਾਨੂੰ ਉੱਪਰ ਦਾ ਵਿਊ ਦਿਖਾਉਂਦੇ ਹਾਂ। ਜਗਮਗ ਜਿਹੜੀ ਹੋਈ ਪਈ ਹੈ, ਪਰ ਫਾਈਨਲੀ ਇਸ ਦੀਵਾਲੀ ਬਾਰੇ ਥੋੜੀ ਜਿਹੀ ਸਾਨੂੰ ਤੰਗੀ ਹੈ, ਪਰੇਸ਼ਾਨੀ ਹੈ ਮੈਨੂੰ ਤੇ ਮੇਰੇ ਹੱਬੀ ਨੂੰ ਹਨਾ। ਬਟ ਨੈਕਸਟ ਦੀਵਾਲੀ ਬਹੁਤ ਵਧੀਆ ਅਸੀਂ ਸੈਲੀਬ੍ਰੇਟ ਕਰਾਂਗੇ। ਇਸ ਵਾਰੀ ਥੋੜੀ ਜਿਹੀ ਤੰਗੀ ਹੋਈ ਹੈ ਹਨਾ, ਵੀ ਕਾਫੀ ਕੁਝ ਅਸੀਂ ਲੈਣਾ ਸੀ, ਹਲੇ ਥੋੜਾ ਜਿਹਾ ਸੈਟਿੰਗ ਘਰ ਦਾ ਹੀ ਕਰਦੇ ਪਏ ਆ। ਤਾਂ I hope ਕਿ ਨੈਕਸਟ ਦੀਵਾਲੀ ਬਾਰੇ ਅਸੀਂ ਆਪਣਾ ਸਭ ਲਵਾਂਗੇ ਜੋ ਅਸੀਂ ਸਮਾਨ ਲੈਣਾ ਚਾਹੁੰਦੇ ਸੀ। ਠੀਕ ਆ, ਬਾਕੀ ਤੁਹਾਨੂੰ ਉੱਪਰ ਜਾ ਕੇ ਉੱਪਰ ਦਾ ਵਿਊ ਵੀ ਦਿਖਾਵਾਂਗੇ, ਵਾਕ ਟਾਈਮ। ਬਾਕੀ ਮਿਲਦੇ ਆ ਤੁਹਾਨੂੰ ਮਾਰਨਿੰਗ ਰੂਟੀਨ ਦੇ ਵਿੱਚ ਉੱਪਰ ਦਾ ਵਿਊ ਦਿਖਾਉਣ ਤੋਂ ਬਾਅਦ। ਮੈਗੀ ਖਾ ਕੇ ਆ ਤਿੱਖੀ ਖਾ ਕੇ ਮੈਗੀ ਇਹਨੂੰ। ਯਮੀ। ਘਰੇ ਕਦੇ ਨਹੀਂ ਇਦਾਂ ਦਾ ਮੇਰੇ ਤੋਂ ਬਣਿਆ ਸੀ, ਪਰ ਵਿਆਹ ਤੋਂ ਬਾਅਦ ਚੀਜ਼ਾਂ ਹੀ ਆਪੇ ਸਵਾਦ ਬਣਨ ਲੱਗ ਗਏ। ਗਾਇਜ਼, ਮਿਲਦੇ ਹਾਂ ਤੁਹਾਨੂੰ ਉੱਪਰ ਜਾ ਕੇ। ਸੋ ਹੇ ਗਾਇਜ਼, ਖਾਣਾ ਅਸੀਂ ਖਾ ਲਿਆ ਸੀ ਤੇ ਹੁਣ ਮੈਂ ਆਪਣਾ ਬਰਤਨ ਸਾਫ਼ ਕਰ ਰਹੀ ਹਾਂ। ਉਸ ਤੋਂ ਬਾਅਦ ਮੈਂ ਆਪਣਾ ਇੱਕ ਡਰੈਸ ਵਾਸ਼ ਕਰਨੀ ਹੈ, ਸੁਬਹ ਹੀ ਕਰੂੰਗੀ ਉਹ ਵਾਸ਼, ਕੱਪੜੇ ਧੋਣੇ ਆ। ਸੋ ਗਾਇਜ਼, ਹਜੇ ਅਸੀਂ ਲੌਕ ਵੀ ਲੈਣਾ ਹੈ ਆਪਣਾ ਲੌਕ ਹਨਾ। ਆਇਓ ਉੱਪਰ ਚੱਲ ਵਾਕ ਕरें, ਉੱਪਰ ਦਾ ਵਿਊ ਦੇਖਦੇ ਹਾਂ। सो गाइस, अब हम ऊपर जा रहे हैं वॉक करने के लिए। वाओ, हम संभाल ਕੇ ਥੱਲੇ ਨਾ ਆਏ। ਉੱਪਰ ਦਾ ਵਿਊ ਦੇ। ਮੇਰੀ ਗੱਲ ਸੁਣੋ ਇੱਕ ਵਾਰੀ, ਉਰੇ ਆਇਓ। सो गाइस, हम कैसे लग रहे हैं? हम टॉर्च जगायो। ਰੰਗ ਕਿੰਦਾ ਗੋਰਾ ਹੈ? ਮੇਰਾ ਕਿੰਦਾ ਹੈ? अंकल कहते ये रंग किसका गोरा है? किसका गोरा है? तेरा गोरा है? तू गोरी है मेरे से? तू लड़की है? तू लड़की है? और क्या, लड़की है ना तू?